ਉਹਨੂੰ ਕੌਣ ਦਿੰਦਾ ਏ?
ਕੀ ਕੀ?
ਜਿਹੜਾ ਬੱਚੇ ਨੂੰ ਸਭ ਤੋਂ ਪਹਿਲਾਂ ਜਨਮ ਦਿੰਦਾ, ਉਹ ਬੰਦੇ ਨੂੰ ਕੌਣ ਦਿੰਦਾ?
ਅੱਜ ਕੱਲ੍ਹ ਦੇ ਜਵਾਕ ਨਾ ਪਤੰਦਰ ਇੰਨੇ ਤੇਜ਼ ਆ ਵੀ ਇਵੇਂ ਦੇ ਸਵਾਲ ਪੁੱਛਦੇ ਆ ਵੀ ਅਗਲੇ ਨੂੰ ਜਵਾਬ ਨਹੀਂ ਆਉਂਦਾ। ਇਹਨਾਂ ਦੀਆਂ ਨੋਨੀਆਂ ਨੋਨੀਆਂ ਗੱਲਾਂ ਤੇ ਪੁੱਠੇ ਪੁੱਠੇ ਸਵਾਲ ਸੁਣ ਕੇ ਨਾ ਮਜ਼ਾ ਵੀ ਬਹੁਤ ਜ਼ਿਆਦਾ ਆਉਂਦਾ, ਹਾਸਾ ਵੀ ਆਉਂਦਾ ਵਾ, ਪਰ ਆਪਾਂ ਹੈਰਾਨ ਵੀ ਰਹਿ ਜਾਂਦੇ ਆ ਵੀ ਯਾਰੋ ਇਹੋ ਜਿਹੀਆਂ ਗੱਲਾਂ ਇਹ ਕਿੱਥੋਂ ਕੱਢਦੇ ਆ, ਕਿੱਥੋਂ ਸੋਚਦੇ ਆ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਛੋਟਾ ਜਿਹਾ ਬੱਚਾ ਆਪਣੇ ਪਾਪਾ ਨੂੰ ਪੁੱਛਦਾ ਪਿਆ ਏ ਕਿ ਪਾਪਾ, ਦੁਨੀਆ ਤੇ ਸਭ ਤੋਂ ਪਹਿਲਾਂ ਕੌਣ ਆਇਆ ਤੇ ਉਹ ਕਿਵੇਂ ਆਇਆ? ਸਭ ਤੋਂ ਪਹਿਲੇ ਇਨਸਾਨ ਨੂੰ ਜਨਮ ਕਿਸ ਨੇ ਦਿੱਤਾ? ਤੇ ਪਾਪਾ, ਨਾਲੇ ਜੋ ਵੱਧ ਖਾਂਦਾ ਵਾ, ਜੋ ਜ਼ਿਆਦਾ ਰੋਟੀ ਖਾਂਦਾ ਵਾ, ਕੀ ਉਹ ਬੱਚਿਆਂ ਨੂੰ ਜਨਮ ਦਿੰਦਾ? ਪਾਪਾ, ਤੁਸੀਂ ਬੱਚਿਆਂ ਨੂੰ ਜਨਮ ਕਿਉਂ ਨਹੀਂ ਦਿੱਤਾ? ਤੁਸੀਂ ਦੇਖ ਸਕਦੇ ਹੋ ਵੀ ਇਹ ਬਹੁਤ ਹੀ ਅਜੀਬੋ-ਗਰੀਬ ਸਵਾਲ ਪੁੱਛਦਾ ਪਿਆ ਏ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਪਾਪਾ।
ਹਾਂਜੀ ਪੁੱਤਰ।
ਜਿਹੜਾ ਬੱਚੇ ਨੂੰ ਸਭ ਤੋਂ ਪਹਿਲਾਂ ਜਨਮ ਦਿੰਦਾ ਏ, ਉਹਨੂੰ ਕੌਣ ਦਿੰਦਾ ਏ?
ਕੀ ਕੀ?
ਜਿਹੜਾ ਬੱਚੇ ਨੂੰ ਸਭ ਤੋਂ ਪਹਿਲਾਂ ਜਨਮ ਦਿੰਦਾ, ਉਹ ਬੰਦੇ ਨੂੰ ਕੌਣ ਦਿੰਦਾ?
ਵੀ ਜਿਹਨੇ ਸਾਰਿਆਂ ਤੋਂ ਪਹਿਲਾਂ ਬੱਚੇ ਨੂੰ ਜਨਮ ਦਿੱਤਾ, ਉਹਨੂੰ ਕਿਹਨੇ ਜਨਮ ਦਿੱਤਾ?
ਹਾਂ। ਹਾਂ, ਸਭ ਤੋਂ ਪਹਿਲਾਂ ਦੁਨੀਆ 'ਚ ਕੋਈ ਹੈਗਾ ਹੀ ਨਹੀਂ।
ਕੀ ਪਤਾ ਹੁਣ ਯਾਰ, ਮੈਨੂੰ ਨਹੀਂ ਪਤਾ।
ਉਹਨਾਂ ਨੂੰ ਰੱਬ ਦਿੰਦਾ ਏ।
ਹਾਂ, ਉਹਨਾਂ ਨੂੰ ਰੱਬ ਨੇ ਬਣਾਇਆ ਸੀਗਾ। ਜਿਹਨੇ ਸਾਰਿਆਂ ਤੋਂ ਪਹਿਲੇ ਬੱਚੇ ਨੂੰ ਜਨਮ ਦਿੱਤਾ ਹੋਊ ਨਾ ਧਰਤੀ ਤੇ, ਉਹਨੂੰ ਰੱਬ ਨੇ ਬਣਾਇਆ ਹੋਊਗਾ। ਸਹੀ ਹੈ ਤੇਰੀ ਗੱਲ। ਫਿਰ ਉਸ ਤੋਂ ਬਾਅਦ ਦੁਨੀਆ ਵੱਧਦੀ ਗਈ, ਵੱਧਦੀ ਗਈ।
ਤੇ ਦੁਨੀਆ ਵੱਧਦੀ ਕਿਵੇਂ ਆ? ਦੁਨੀਆ ਵੱਧਦੀ ਕਿਵੇਂ ਆ?
ਵੱਧਦੀ ਐਵੇਂ ਆ ਵੀ ਇਹ ਗਾਂਹ ਦੀ
ਜਿਹੜਾ ਖਾਂਦਾ ਏ, ਉਹ ਮੋਟਾ ਹੋ ਕੇ ਬੱਚੇ ਨੂੰ ਜਨਮ ਦੇ ਦਿੰਦਾ।
ਹਾਂ, ਜਿਹੜਾ ਜ਼ਿਆਦਾ ਖਾਂਦਾ।
ਹਾਂ, ਤੇ ਤੁਸੀਂ ਤਾਂ ਮੋਟੇ ਜੇ, ਤੁਸੀਂ ਕਿਉਂ ਨਹੀਂ ਦਿੰਦੇ? ਤੁਸੀਂ ਤਾਂ ਮੋਟੇ ਜੇ। ਹੈਂ?
ਪਤਾ ਨਹੀਂ ਯਾਰ ਮੈਨੂੰ ਇਹਨਾਂ ਸਵਾਲਾਂ ਦਾ ਤੇਰਿਆਂ ਦਾ।
ਨਹੀਂ, ਤੁਸੀਂ ਮੋਟੇ ਤੇ ਤੁਸੀਂ ਕਿਉਂ ਨਹੀਂ ਦਿੰਦੇ?
ਲੈ, ਬੀਬੀਆਂ ਦਿੰਦੀਆਂ ਨੇ ਬੱਚੇ ਨੂੰ ਜਨਮ, ਬੰਦੇ ਨਹੀਂ ਦਿੰਦੇ ਹੁੰਦੇ।
ਹਾਂ, ਤੇ ਤੁਸੀਂ ਮੋਟੇ ਕਿਉਂ ਹੋਏ?
ਜਾ ਭਰਾਵਾ।
ਹਾਂਜੀ, ਫਿਰ ਬੱਚੇ ਦੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਕਮੈਂਟ ਕਰਕੇ ਇਹ ਵੀ ਜਰੂਰ ਦੱਸਿਓ ਵੀ ਤੁਹਾਡੇ ਵੀ ਬੱਚੇ ਇਵੇਂ ਦੇ ਸਵਾਲ ਪੁੱਛਦੇ ਹੁੰਦੇ ਆ। ਇਸ ਪਿਆਰੀ ਜਿਹੀ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।